ਕਰਵੇ ਤੁਸੀਂ ਜਾਨੀ ਕੋਈ ਚੀਜ਼ ਪਈ ਹੁੰਦੀ ਹੈ ਨਾ ਗੱਤੇ ਦਾ ਡੱਬਾ ਜਾਂ ਕੋਈ ਪਲਾਸਟਿਕ ਦੇ ਡੱਬੇ ਉਹਨਾਂ ਨੂੰ ਕਲਰ ਕਰਕੇ ਕੋਈ ਕਿਤੋਂ ਕਟਿੰਗ ਲੈ ਆਉਂਦੀ ਕਿਤੋਂ ਲੈ ਆਉਂਦੀ ਕਿਤੋਂ ਅੰਗਵਣ ਜਿੱਥੇ ਵੀ ਜਾਨੀ ਦੇ ਨਵੇਂ ਹੁੰਦਾ ਮੈਂ ਕੋਈ ਕਟਿੰਗ ਲਿਆਵਾ ਤੇ ਮੈਂ ਲਾਵਾ ਤੇ ਮੇਰੇ ਕੋਲੇ ਹੋਣਗੇ ਤਕਰੀਬਨ 50% ਤਰ੍ਹਾਂ ਦੇ ਪਲਾਂਟਸ ਹੋਣਗੇ ਜਿਹੜੇ ਆਪਾਂ ਨੂੰ ਸ਼ੁੱਧ ਹਵਾ ਦਿੰਦੇ ਨੇ ਹੈਨਾ ਜੈਡ ਪਲਾਂਟ ਹੋ ਗਿਆ ਪਰਪਲ ਹਾਰਟ ਵੀ ਇਸ ਤਰ੍ਹਾਂ ਦੇ ਬਹੁਤ ਮੰਨੇ ਪਲਾਂਟ ਤੇ ਵੀ ਮੈਂ ਖਾਦ ਖੁਦ ਵੀ ਘਰ ਦੇ ਵਿੱਚ ਇਹੋ ਇਸ ਚੀਜ਼ਾਂ ਨੇ ਅਸੀਂ ਬਾਹਰ ਨਹੀਂ ਛੱਡਦੇ ਹੈਗੇ ਜਿਵੇਂ ਤੇਲਿਆਂ ਦੇ ਛਿਲਕੇ ਜੋ ਵੀ ਆਪਣੇ ਘਰੇ ਸਬਜ਼ੀਆਂ ਦੇ ਛਿਲਕੇ ਵੇਸਟ ਹੁੰਦੇ ਨੇ ਹਨਾ ਉਹ ਡਰਮ ਲਾਏ ਹੋਏ ਨੇ ਉਹਦੇ ਵਿੱਚ ਦੋ ਤਿੰਨ ਮਹੀਨਿਆਂ ਬਾਅਦ ਖਾਦ ਤਿਆਰ ਹੋ ਜਾਂਦੀ ਹੈ ਤੇ ਮੈਂ ਸੋਚਿਆ ਕਿ ਨਾਲੇ ਟਾਈਮ ਵੀ ਰਹੀ ਆਪਣਾ ਨਾ ਹੋ ਜੂਗਾ ਲੱਗਦਾ ਆਪਣਾ ਟਾਈਮ ਸਪੈਂਡ ਹੋ ਜੂਗਾ ਤੇ ਨਾਲੇ ਆਪਾਂ ਨੈਚਰਲ ਚੀਜ਼ਾਂ ਨਾਲ ਛੁੜ ਜਾਂਗੇ ਆਪਾਂ ਇਹ ਨਾ ਮੈਨੂੰ 4 ਸਾਲ ਹੋ ਗਏ ਜਦੋਂ ਬੇਟੀ ਮੇਰੀ ਕੈਨੇਡਾ ਚਲੀ ਗਈ ਨਾ ਮੈਂ ਘਰੇ ਫਰੀ ਹੁੰਦੀ ਸੀ ਤੇ ਮੈਂ ਸੋਚਿਆ ਵੀ ਨਾਲੇ ਟਾਈਮ ਸਹੀ ਆਪਣਾ ਹਨਾ ਹੋ ਜੂਗਾ ਲੱਗਦਾ ਆਪਣਾ ਟਾਈਮ ਸਪੈਂਡ ਹੋ ਜੂਗਾ ਤੇ ਨਾਲੇ ਆਪਾਂ ਨੇਚਰਲ ਚੀਜ਼ਾਂ ਨਾਲ ਜੁੜ ਜਾਂਗੇ ਆਪਾਂ ਤੇ ਮੈਨੂੰ ਪਹਿਲਾਂ ਵੀ ਥੋੜਾ ਥੋੜਾ ਸ਼ੌਂਕ ਤਾਂ ਹੈਗਾ ਸੀ ਮੈਂ ਪਲਾਂਟਸ ਲਗਾਵਾ ਵੀ ਫਿਰ ਹੌਲੀ-ਹੌਲੀ ਇੱਕ ਦੋ ਲਾਏ ਫਿਰ ਵਧਾਏ ਘਰੇ ਵੇਸਟ ਚੀਜ਼ਾਂ ਜਿੰਨੇ ਕੋਈ ਚੀਜ਼ ਪਈ ਹੁੰਦੀ ਹੈ ਨਾ ਗੱਤੇ ਦਾ ਡੱਬਾ ਜਾਂ ਕੋਈ ਪਲਾਸਟਿਕ ਦੇ ਡੱਬੇ ਉਹਨਾਂ ਨੂੰ ਕਲਰ ਕਰਕੇ ਕੋਈ ਕਿ ਤੋ ਕਟਿੰਗ ਲਿਆਉਂਦੀ ਤੇ ਕਿ ਤੋ ਮੁੱਲ ਲਿਆਉਂਦੀ ਕਿ ਤੋ ਅਨਗਵਣ ਜਿੱਥੇ ਵੀ ਜਾਂਦੀ ਮੈਨੂੰ ਆਇਆ ਹੁੰਦਾ ਮੈਂ ਕੋਈ ਕਟਿੰਗ ਲਿਆਵਾ ਤੇ ਮੈਂ ਲਾਵਾ ਤੇ ਸائیں ਕਰਕੇ ਨਾਲ ਦੇ ਟਰੈਸ ਤੇ ਜਗ੍ਹਾ ਹੈਗੀ ਸੀ ਤੇ ਫਿਰ ਮੈਂ ਆਲਦਾ ਥੋੜਾ ਮਕਾੜ ਕੇ ਹੀ ਲਾਟ ਲਏ ਨੇ ਕਿੰਨੇ ਤਰ੍ਹਾਂ ਦੇ ਬੂਟੇ ਲਾਏ ਹੋਏ ਕਿੰਤਰਾਂ ਜਿੰਨੇ ਬੂਟੇ ਆਏਗੇ ਅ ਮੇਰੇ ਕੋਲੇ ਹੋਣਗੇ ਤਕਰੀਬਨ ਪੰਜਾਬ ਦੇ ਤਰ੍ਹਾਂ ਦੇ ਪਲਾਂਟਸ ਹੋਣਗੇ ਜਿਹੜੇ ਆਪਾਂ ਨੂੰ ਸ਼ੁੱਧ ਹਵਾ ਦਿੰਦੇ ਨੇ ਹੈਨਾ ਮੈਂ ਜੈਡ ਪਲਾਂਟ ਹੋ ਗਿਆ ਪਰਪਲ ਹਾਰਟ ਵੀ ਇਸ ਤਰ੍ਹਾਂ ਦੇ ਬਹੁਤ ਮਣੀ ਪਲਾਂਟ ਮੈਂ ਮਿਰਚ ਵਗੈਰ ਮਿਰਚਾਂ ਲਾ ਲੈਨੇ ਆਪਾਂ ਨਿੰਬੂ ਤੇ ਕਦੂ ਕੀ ਜੋ ਵੀ ਹੁੰਦਾ ਨਾ ਪਾਲਕ ਮੇਥੀ ਜਿਵੇਂ ਸਰਦੀ ਚ ਉਹ ਵੀ ਲਾ ਲੈਨੇ ਆ ਘਰ ਛੱਤ ਦੇ ਉੱਪਰ ਹੀ ਕਿਉਂ ਬਣਾਏ ਗਏ ਜੀ ਇਹ ਘਰ ਦੇ ਵਿੱਚ ਹਾਂਜੀ ਸ਼ੁਰੂ ਹੋਰ ਆਪਣਾ ਕਿਤੇ ਹੋ ਨਹੀਂ ਸਿਨਾਂ ਦੇਖਦੀ ਹੀ ਹੁੰਦੀ ਸੀ ਵੀ ਫੈਰ ਉਸ ਤੇ ਲੋਕਾਂ ਨੇ ਥੋੜੀ ਥੋੜੀ ਜਗ੍ਹਾ ਦੇ ਵਿੱਚ ਵੀ ਬਹੁਤ ਕੁਝ ਬਣਾਇਆ ਹੋਇਆ ਹੈ ਨਾ ਕਿ ਮੇਰੇ ਕੋਲ ਤਾਂ ਬਹੁਤ ਜਗ੍ਹਾ ਸੀ ਛੱਤ ਦੇ ਉੱਤੇ ਤੇ ਬਾ ਆਪਾਂ ਉੱਪਰ ਹੀ ਰਹਿਣੇ ਆਂਗੇ ਤਾਂ ਕਰਕੇ ਬਣਾਇਆ ਹੁੰਦਾ ਵੀ ਇਹ ਜਗ੍ਹਾ ਨੂੰ ਆਪਾਂ ਨਾਲੇ ਬੈਠਣ ਵਾਸਤੇ ਹਨਾ ਜੋ ਕੀਤਾ ਜਾਵੇ ਪ੍ਰੋਡਕਟ ਬਿੱਚੀ ਬਿੱਚੀ ਵੀ ਫੋਨ ਦੇ ਵਿੱਚ ਬਣਾਈ ਹੋਈ ਹੈ ਜੀ ਤੁਹਾਨੂੰ ਬਹੁਤ ਪਸੰਦ ਆਏਗੀ ਰੋਹੀ ਤੇਦਾਰ ਮੈਨੇ ਜਦੋਂ ਫੋਟੋਆਂ ਵੀ ਲੈ ਲਈ ਇਸ ਦਾ ਉਹ ਬਹੁਤ ਵੀ ਮਤਲਬ ਤਾਰੀਫ ਕਰਦੇ ਨੇ ਵੀ ਤੁਸੀਂ ਬਹੁਤ ਵਧੀਆ ਉਹ ਕੀਤਾ ਤੇ ਮਨ ਨੂੰ ਬੜਾ ਹੀ ਬਹੁਤ ਜਿਆਦਾ ਖੁਸ਼ੀ ਹੁੰਦੀ ਹੈ ਤੇ ਵੀ ਮੈਂ ਖਾਦ ਗੋਦ ਵੀ ਘਰੇ ਜਿਵੇਂ ਵੇਸਤ ਚੀਜ਼ਾਂ ਨੇ ਅਸੀਂ ਬਾਹਰ ਨਹੀਂ ਛੱਡਦੇ ਹੈਗੇ ਜਿਵੇਂ ਕੇਲਿਆਂ ਦੇ ਛਿਲਕੇ ਜੋ ਵੀ ਆਪਣੇ ਘਰੇ ਸਬਜ਼ੀਆਂ ਦੇ ਛਿਲਕੇ ਵੇਸਤ ਹੁੰਦੇ ਨੇ ਹਨਾ ਉਹ ਡਰਮ ਲਾਏ ਹੋਏ ਨੇ ਉਹਦੇ ਵਿੱਚ ਦੋ ਤਿੰਨ ਮਹੀਨਿਆਂ ਬਾਅਦ ਖਾਦ ਤਿਆਰ ਹੋ ਜਾਂਦੀ ਹੈ ਜੇ ਕੋਈ ਇੱਤਿਦਾਰ ਆਉਂਦਾ ਹੈ ਨਾ ਉਹ ਕਹਿੰਦੇ ਨੇ ਵੀ ਤੁਹਾਡੀ ਖਾਦ ਵੀ ਸਾਨੂੰ ਖਾਦ ਦਿਓ ਤੁਸੀਂ ਖਾਦ ਬਹੁਤ ਵਧੀਆ ਬਣਾਉਣੇ ਹੋਗੇ ਤੇ ਬਹੁਤ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਮੈਂ ਇਹਨੂੰ ਹੋਰ ਵਧਾਵਾਂਗਾ ਵੇਚੀ ਨੂੰ ਉੱਥੇ ਮੈਸੇਜ ਹੋਣਗੇ ਨਹੀਂ ਕੁਝ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਵੇਸਟੇਜ ਚੀਜ਼ਾਂ ਨੂੰ ਤਰਸ ਕਰਦੇ ਰਹਿੰਦੇ ਇੱਕ ਤਾਂ ਤੁਹਾਡਾ ਆਵਾਜ਼ ਹਾਂਜੀ ਹਾਂਜੀ ਹਾਂ ਪਰੂਸ਼ਾ ਪਰੂਸ਼ਿਤ ਹੁੰਦਾ ਜੀ ਤੇ ਤੁਸੀਂ ਘਰ ਦੇ ਵਿੱਚ ਉਹ ਵੇਸਟੇਜ ਚੀਜ਼ਾਂ ਨੂੰ ਇਸ ਤਰ੍ਹਾਂ ਇਸਤੇਮਾਲ ਕਰਦੇ ਮੈਂ ਤਾਂ ਸਾਰਿਆਂ ਨੂੰ ਇਹ ਜਾਣੀਆ ਵੀ ਜਿਹੜੀ ਆਪਣੇ ਹਨਾ ਪਲਾਸਟਿਕ ਦੀ ਕੋਈ ਵੀ ਚੀਜ਼ ਆਪਣੇ ਘਰੇ ਹੁੰਦੀ ਆ ਉਹਨੂੰ ਤੁਸੀਂ ਲਿਆ ਕੇ ਕਲਰ ਲਿਆ ਤੇ ਰੰਗ ਕਰੋ ਤੇ ਉਹਦੇ ਵਿੱਚ ਪਲਾਂਟ ਲਾਓ ਨਾਲੇ ਤਾਂ ਤੁਹਾਡਾ ਕਈ ਵਾਰ ਮਨ ਆਵਲੇ ਦਾ ਹੁੰਦਾ ਖੁਸ਼ ਹੁੰਦਾ ਹੈ ਹਨਾ ਮਨ ਦੇ ਇਥੇ ਪੌਦਿਆਂ ਨਾਲ ਆਪਣਾ ਵੇਸਟ ਆਦੋੜਾ ਖਰਾਬ ਨਹੀਂ ਹੁੰਦਾ ਜਦੋਂ ਆਪਾਂ ਪਲਾਸਟਿਕ ਨੂੰ ਬਾਹਰ ਸੁੱਟਦੇ ਆ ਉਹੀ ਘਰੇ ਤੁਸੀਂ ਨਾਲ ਸੋਨਾ ਲੱਗਦਾ ਹੈਗਾ ਘਰੇ ਹੈਨਾ ਆਪਣਾ ਬਗੀਚਾ ਲੱਗਿਆ ਹੋਇਆ